ਇੱਕ ਮਹੱਤਵਪੂਰਨ ਮੁੱਦੇ ਤੇ ਮੈਂ ਤੁਹਾਡਾ ਧਿਆਨ ਦਿਵਾਉਣਾ ਚਾਹਾਂਗਾ। ਯਾਦ ਹੋਣਾ ਤੁਹਾਨੂੰ, ਅਹਿਮਦਾਬਾਦ ਦੇ ਵਿੱਚ ਜਿਹੜਾ ਜਹਾਜ਼ ਡਿੱਗਾ ਸੀਗਾ, ਉਹਦੇ ਤੇ ਆਪਾਂ ਲਗਾਤਾਰ ਗੱਲ ਕਰਦੇ ਰਹੇ। ਬੜੀ ਦੁਖਦ ਘਟਨਾ ਸੀ ਉਹ। ਐਸੀ ਘਟਨਾ ਸੀ ਕਿ ਰੂਹਾਂ ਨੂੰ ਝੰਜੋੜ ਦੇਣ ਵਾਲੇ ਦ੍ਰਿਸ਼ ਸਾਡੇ ਸਾਹਮਣੇ ਆਏ ਸੀਗੇ। ਖੈਰ, ਅਹਿਮਦਾਬਾਦ ਜਹਾਜ਼ ਹਾਦਸੇ ਦੇ ਵਿੱਚ ਹੁਣ ਇੱਕ ਕੂਹਣੀ ਮੋੜ ਆ ਰਿਹਾ। ਤੁਹਾਨੂੰ ਥੋੜ੍ਹਾ ਚੇਤਾ ਆਏਗਾ, ਯਾਦ ਹੋਣਾ ਤੁਹਾਨੂੰ, ਸਾਡੇ ਪੰਜਾਬ ਤੋਂ ਹੀ ਐਵੀਏਸ਼ਨ ਦੇ ਇੱਕ ਐਕਸਪਰਟ ਕਹਿ ਲਓ ਜਾਂ ਵਿੱਚ ਕੰਮ ਕਰਦੇ ਕਹਿ ਲਓ, ਮਿੱਤਰ ਨੇ। ਉਹਨਾਂ ਨੇ ਮੈਨੂੰ ਗੱਲਬਾਤ ਦੇ ਦੌਰਾਨ ਇੱਕ ਸੰਕੇਤ ਦਿੱਤਾ ਸੀਗਾ ਤੇ ਮੈਂ ਉਹ ਤੁਹਾਡੇ ਨਾਲ ਸਾਂਝਾ ਵੀ ਕੀਤਾ ਸੀਗਾ, ਸ਼ਾਇਦ ਤੁਹਾਨੂੰ ਯਾਦ ਹੋਵੇ, ਕਿਉਂਕਿ ਦੇਖੋ, ਐਵੀਏਸ਼ਨ ਦੀ ਐਕਸਪਰਟੀ ਆਪਣੇ ਕੋਲ ਤੇ ਨਹੀਂ ਹੁੰਦੀ। ਇਹ ਤੇ ਜਿਹੜਾ ਕੋਈ ਪਾਇਲਟ ਹੈ ਜਾਂ ਜਿਹਨੂੰ ਤਕਨੀਕੀ ਚੀਜ਼ਾਂ ਦੀ ਜਾਣਕਾਰੀ ਹੁੰਦੀ ਆ, ਉਹੀ ਦੱਸ ਸਕਦਾ। ਨਹੀਂ, ਆਪਾਂ ਨੂੰ ਤੇ ਇਹਨਾਂ ਚੀਜ਼ਾਂ ਦਾ ਨਹੀਂ ਪਤਾ। ਮੈਂ ਤੇ ਅੱਗੇ ਕਹਿੰਦਾ ਹੁੰਦਾ ਕਿ ਮੈਂ ਤੇ ਹਵਾਈ ਅੱਡਾ ਨਹੀਂ ਦੇਖਿਆ, ਹਵਾਈ ਜਹਾਜ਼ ਤੇ ਚੜ੍ਹਿਆ ਨਹੀਂ, ਕਿ ਮੈਂ ਐਵੇਂ ਹਵਾਈ ਗੱਲਾਂ ਹੀ, ਹਵਾਈ ਕਿਲੇ ਹੀ ਉਸਾਰੀ ਜਾਵਾਂ ਤੇ ਉਹ ਠੀਕ ਨਹੀਂ ਹੈ। ਪਰ ਮੈਂ ਤੁਹਾਡਾ ਧਿਆਨ ਦਿਵਾਉਣਾ ਚਾਹੁੰਦਾ ਹਾਂ ਕਿ ਕਈ ਮਤਲਬ ਕਿ ਕੇਸ ਨੇ ਉਸ ਵਕੀਲ ਦੇ ਕੋਲ, ਕਈ ਪੀੜਤ ਪਰਿਵਾਰਾਂ ਦਾ ਉਹ ਕਾਨੂੰਨੀ ਪ੍ਰਤੀਨਿਧੀ ਹੈ, ਉਹਦਾ ਨਾਮ ਹੈ ਸ਼ਾਇਦ ਮਾਈਕ ਐਂਡਰਿਊਜ਼। ਉਸਨੇ ਇੱਕ ਬੜਾ ਵੱਡਾ ਖੁਲਾਸਾ ਕਹਿ ਲਓ ਜਾਂ ਇਸ ਕਹਾਣੀ 'ਚ ਕੂਹਣੀ ਮੋੜ ਕਹਿ ਲਓ, ਉਹ ਲਿਆਂਦਾ ਹੈ। ਉਹ ਕਹਿੰਦਾ ਹੈ ਕਿ ਪਾਣੀ ਲੀਕ ਹੋਣ ਦੇ ਨਾਲ ਸ਼ਾਰਟ ਸਰਕਟ ਦੇ ਚਲਦਿਆਂ ਇਹ ਹਾਦਸਾ ਦਰਪੇਸ਼ ਆਇਆ। ਕੀ ਪਾਣੀ ਦੀ ਲੀਕੇਜ ਕਰਕੇ ਸ਼ਾਰਟ ਸਰਕਟ ਹੋਇਆ, ਜਿਹਦੇ ਕਰਕੇ ਇਹ ਹਾਦਸਾ ਦਰਪੇਸ਼ ਹੋ ਗਿਆ। ਯਾਨੀ ਆਪਾਂ ਕਹਿ ਸਕਦੇ ਹਾਂ ਕਿ ਜੋ ਉਹਨੇ ਸੰਕੇਤ ਦੇ ਵਿੱਚ, ਮੈਂ ਉਹ ਗੱਲ ਕਹਾਂਗਾ ਕਿ ਜੋ ਸਿੱਟਾ ਕੱਢਿਆ, ਜੋ ਉਹਦੀ ਕੇਸ ਦੀ ਕਹਿ ਲਓ ਕਿ ਸਾਰੀ ਸਟੱਡੀ ਹੈ, ਉਹਦਾ ਤਰਕ ਇਹ ਹੈ ਕਿ ਜੋ ਮੇਰੇ ਕੋਲ ਸਬੂਤ ਨੇ, ਮੇਰੇ ਕੋਲ ਮੌਜੂਦਾ ਤੱਥ ਨੇ, ਉਹਦੇ ਆਧਾਰ ਤੇ ਇਹ ਸੰਕੇਤ ਮਿਲਦਾ ਹੈ ਕਿ ਜਹਾਜ਼ ਦੇ ਵਿੱਚ ਜਿਹੜੀ ਪੀਣ ਵਾਲੇ ਪਾਣੀ ਦੀ, ਜਿਹਨੂੰ ਪੇਯਜਲ ਕਹਿ ਦਿੰਦੇ ਆਪਾਂ, ਡਰਿੰਕਿੰਗ ਵਾਟਰ ਕਹਿ ਲਓ, ਕਿ ਉਹਦੇ ਵਿੱਚੋਂ ਰਸਾਅ ਹੋਇਆ, ਪਾਣੀ ਰਿਸਿਆ, ਜਿਹਦੇ ਕਰਕੇ ਇਲੈਕਟ੍ਰਿਕ ਜਿਹੜਾ ਹੁੰਦਾ, ਤੁਹਾਨੂੰ ਪਤਾ ਹੀ ਹੈ ਨਾ, ਸਿਸਟਮ ਜਿਹੜਾ ਹੁੰਦਾ ਹੈ ਸ਼ਾਰਟ ਸਰਕਟ ਦਾ, ਤਾਂ ਉਹ ਕੀ ਹੈ ਕਿ ਇਲੈਕਟ੍ਰਿਕ ਵੀ ਹੋ ਗਿਆ ਨਾ, ਤਾਂ ਇਲੈਕਟ੍ਰਿਕ ਸ਼ਾਰਟ ਸਰਕਟ ਜਿਹੜਾ ਹੈ ਉਹ ਹੋਇਆ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਹੋ ਸਕਦਾ ਹੈ, ਉਸਨੇ ਇਹ ਸ਼ਬਦ ਇਸਤੇਮਾਲ ਕੀਤਾ ਹੈ ਕਿ ਹੋ ਸਕਦਾ ਹੈ ਕਿ ਸ਼ਾਰਟ ਸਰਕਟ ਦੇ ਕਾਰਨ ਜੋ ਫਿਊਲ ਕੰਟਰੋਲ ਸਵਿਚ ਪ੍ਰਣਾਲੀ ਹੁੰਦੀ ਹੈ, ਪਰ ਗੱਲ ਆ ਗਈ ਨਾ ਸਵਿਚਿੰਗ ਦੀ, ਕਿ ਉਹ ਪ੍ਰਭਾਵਿਤ ਹੋ ਗਈ ਜਾਂ ਉਸਨੇ ਕੰਮ ਕਰਨਾ ਬੰਦ ਕਰ ਦਿੱਤਾ ਸੀ।
ਠੀਕ ਹੈ ਜੀ, ਤਾਂ ਮਤਲਬ ਕਿ ਹੋਰ ਵੀ ਉਹਨਾਂ ਨੇ ਕਈ ਗੱਲਾਂ ਕਹੀਆਂ, ਹੋਰ ਵੀ ਗੱਲਾਂ ਬਾਤਾਂ ਹੋਈਆਂ, ਪਰ ਆਪਾਂ ਇਹਨੂੰ ਇੱਥੇ ਹੀ ਸਮੇਟਦੇ ਹਾਂ। ਇਹਦਾ ਮਤਲਬ ਕੀ ਹੈ ਕਿ ਜੇ ਆਪਾਂ ਮਾਈਕ ਐਂਡਰਿਊਜ਼ ਦੀ ਕੇਸ ਦੀ ਸਟੱਡੀ ਦੇ ਆਧਾਰ ਤੇ ਪੇਸ਼ਕਾਰੀ ਜਾਂ ਜੋ ਦਲੀਲਬਾਜ਼ੀ ਹੈ ਉਹਨੂੰ ਮੰਨੀਏ, ਤਾਂ ਤੁਸੀਂ ਦੇਖੋ ਫਿਰ ਕਿੰਨਾ ਵਿਰੋਧਾਭਾਸ ਹੈ ਕਿ ਪਹਿਲਾਂ ਤਾਂ ਇਸ ਸਾਰੇ ਮਾਮਲੇ ਨੂੰ ਕਿਹਨਾਂ ਤੇ ਡੇਗਿਆ ਗਿਆ, ਕਿਹਨਾਂ ਤੇ ਸੁੱਟਣ ਦਾ ਯਤਨ ਕੀਤਾ ਗਿਆ? ਪਾਇਲਟਾਂ ਤੇ। ਤੇ ਪਾਇਲਟਾਂ ਨੇ ਜਿਹੜੀ ਮਤਲਬ ਕਿ ਇਹਨਾਂ ਦੀ ਇੱਕ ਯੂਨੀਅਨ ਹੁੰਦੀ ਹੈ ਸਰ, ਜਿਵੇਂ ਆਮ ਤੌਰ ਤੇ ਆਪਾਂ ਟਰੱਕ ਆਪਰੇਟਰਸ ਦੀ ਯੂਨੀਅਨ ਦੇਖਦੇ ਹਾਂ, ਮਿੰਨੀ ਬੱਸਾਂ ਵਾਲਿਆਂ ਦੀ ਯੂਨੀਅਨ ਦੇਖਦੇ ਹਾਂ, ਟੈਕਸੀ ਡਰਾਈਵਰਾਂ ਦੀ ਯੂਨੀਅਨ ਦੇਖਦੇ ਹਾਂ, ਇਸ ਤਰ੍ਹਾਂ ਪਾਇਲਟਾਂ ਦੀ ਵੀ ਯੂਨੀਅਨ ਹੁੰਦੀ ਹੈ। ਤਾਂ ਉਹਨਾਂ ਨੇ ਉਸੇ ਵੇਲੇ ਹੀ ਵਿਰੋਧ ਕੀਤਾ ਸੀਗਾ ਕਿ ਨਹੀਂ, ਇਹ ਤੁਸੀਂ ਗਲਤ ਕਰ ਰਹੇ ਹੋ। ਸੋ ਇਹ ਮੈਂ ਤੁਹਾਡੇ ਵਾਸਤੇ ਵਿਸ਼ੇਸ਼ ਜਾਣਕਾਰੀ ਲੈ ਕੇ ਆਇਆ ਕਿ ਦੇਖੋ ਆਪਣੇ ਪੰਜਾਬ 'ਚ ਕਿੰਨੇ ਹੀਰੇ ਮੁੰਡੇ ਬੈਠੇ ਆ। ਤਾਂ ਮੈਨੂੰ ਬਹੁਤ ਯੰਗ ਐਵੀਏਸ਼ਨ ਐਕਸਪਰਟ ਨੇ ਇਹ ਜਾਣਕਾਰੀ ਦਿੱਤੀ ਸੀਗੀ ਕਿ ਸਾਨੂੰ ਜੋ ਲੱਗਦਾ ਜਾਂ ਆਪਾਂ ਕਹਿ ਸਕਦੇ ਹਾਂ ਵਿਸ਼ੇਸ਼ ਤੌਰ ਤੇ ਉਹਨਾਂ ਨੇ ਜੋ ਮਤਲਬ ਕਿ ਇੱਧਰੋਂ ਉੱਧਰੋਂ ਜਾਣਕਾਰੀ ਇਕੱਤਰ ਕੀਤੀ, ਤਾਂ ਉਹਨਾਂ ਨੇ ਮੈਨੂੰ ਇਹ ਕਿਹਾ ਸੀਗਾ ਕਿ ਮੈਨੂੰ ਲੱਗਦਾ ਹੈ ਜੀ ਕਿ ਇੱਥੇ ਦਿੱਕਤ ਹੋ ਸਕਦੀ। ਐਗਜ਼ੈਕਟਲੀ ਐਂਡਰਿਊਜ਼ ਵੀ ਇਸ ਗੱਲ ਤੇ ਸਹਿਮਤ ਹੋ ਗਏ। ਤਾਂ ਮੇਰੇ ਖਿਆਲ ਦੇ ਨਾਲ ਇਹ ਹੁਣ ਦਿਲਚਸਪ ਵਿਸ਼ਾ ਰਹੇਗਾ ਕਿ ਇੱਕ ਪਾਸੇ ਤੁਸੀਂ ਪਾਇਲਟਾਂ ਦਾ ਗੁਨਾਹ ਕੱਢੀ ਜਾ ਰਹੇ ਸੀਗੇ, ਹਾਲਾਂਕਿ ਫਿਰ ਬਾਅਦ ਦੇ ਵਿੱਚ ਜਦੋਂ ਹਾ ਹੱਲਾ ਹੋਇਆ ਸਰਕਾਰ ਨੂੰ ਪਿੱਛੇ ਵੀ ਹਟਣਾ ਪਿਆ, ਪਰ ਦੂਜੇ ਪਾਸੇ ਜੇਕਰ ਇਸ ਤਰ੍ਹਾਂ ਦੀ ਕੋਈ ਕੁਤਾਹੀ ਨਿਕਲਦੀ ਹੈ ਤਾਂ ਚਾਹੇ ਉਹ ਜਹਾਜ਼ ਕੰਪਨੀ ਹੈ, ਚਾਹੇ ਸਾਡਾ ਇੱਥੋਂ ਦਾ ਐਵੀਏਸ਼ਨ ਸਿਸਟਮ ਹੈ, ਉਹ ਸਾਰੇ ਕਟਹਿਰੇ ਦੇ ਵਿੱਚ ਖੜ੍ਹੇ ਤੇ ਜ਼ਰੂਰ ਹੋਣਗੇ।